ਮੈਂ ਕੋਈ ਮਾੜਾ ਕੰਮ ਨਹੀਂ ਕਰ ਰਿਹਾ ਸੀ। ਉਹਨਾਂ ਨੇ ਕੇਸ ਦਰਜ ਤਾਂ ਕੀਤਾ ਹੀ ਕੀਤਾ, ਨਾਲ ਕੁੱਟਮਾਰ ਕੀਤੀ ਜੀ 6 ਨੰਬਰ ਦੇ ਐਸਐਚਓ ਅਜੈਬ ਸਿੰਘ ਉਹਨਾਂ ਨਾਲ ਉਹਨਾਂ ਦੇ ਸਾਥੀਆਂ ਨੇ। 12:30 ਨੀਅਰ ਅਬਾਊਟ ਆਏ ਸੀਗੇ ਤੇ ਉਹਨਾਂ ਨੇ 2 ਮਿੰਟ ਦਾ ਵੀ ਨਹੀਂ ਟਾਈਮ ਦਿੱਤਾ। ਖਿੱਚ ਧਰੂ ਕਰਕੇ ਜੀ, ਜਿੱਦਾਂ ਕੋਈ ਗੈਂਗਸਟਰ ਨਾਲ ਮਾੜੇ ਤੋਂ ਮਾੜਾ ਵਿਵਹਾਰ ਨਹੀਂ ਹੁੰਦਾ, ਜਿੱਦਾਂ ਦਾ ਮੇਰੇ ਨਾਲ ਉਹਨਾਂ ਨੇ ਕੀਤਾ ਜੀ। ਤੇ ਮੇਰੇ ਕੋਲ ਪਿਛਲੇ ਦਿਨ ਕਪਿਲ ਸ਼ਰਮਾ ਜੀ ਆਏ ਸੀ, ਨਾਲ ਹੋਰ ਵੀ ਮੇਰੇ ਕੋਲ ਅਦਾਕਾਰ ਆਉਂਦੇ ਰਹਿੰਦੇ ਨੇ, ਜਿੱਦਾਂ ਕਿ ਪਤੀਲਾ ਜੀ ਹੋਣੇ, ਹਾਂਜੀ, ਗੁਰਲੇਜ ਅਖਤਰ ਮੈਮ ਹੋਣੇ ਆਉਂਦੇ ਰਹਿੰਦੇ ਮੇਰੇ ਕੋਲ ਅਕਸਰ। ਮੇਰਾ ਡੇਅਰੀ ਪ੍ਰੋਡਕਟਸ ਦਾ ਕੰਮ ਸੀ ਜੀ, ਬਹੁਤ ਅੱਛਾ ਕੰਮ ਸੀ, ਵਾਹਿਗੁਰੂ ਜੀ ਦੀ ਬਹੁਤ ਕਿਰਪਾ ਸੀ। ਥੋੜਾ ਡੋਲ ਗਿਆ ਮਤਲਬ, ਤੇ ਕੰਮ ਥੋੜਾ ਜ਼ਿਆਦਾ ਖਰਾਬੀ ਹੋ ਗਈ ਸੀ। ਉਸ ਤੋਂ ਬਾਅਦ ਮੈਂ ਸੋਚਿਆ ਬਾਹਰ ਜਾਣ ਦਾ, ਮੈਂ ਕਿਹਾ ਬਾਹਰ ਕੀ ਜਾਣਾ ਤੇ ਇੱਥੇ ਹੀ ਮਿਹਨਤ ਕਰ ਲੈਂਦੇ। ਇੱਥੇ ਮਿਹਨਤ ਕਰਨ ਦੀ ਕੋਸ਼ਿਸ਼ ਕੀਤੀ, ਵਾਹਿਗੁਰੂ ਨੇ ਜੇ ਕੰਮ ਚਲਾਤਾ ਤੇ ਇਹਨਾਂ ਨੂੰ ਪਚਿਆ ਨਹੀਂ ਸੀ। ਇਹਨਾਂ ਕੋ ਨਹੀਂ ਹਜਮ ਹੁੰਦਾ ਜੀ ਕਿ ਇਹ ਮੁੰਡਾ Punjabi ਬੰਦਾ ਚੜ੍ਹਦਾ ਕਿੱਦਾਂ ਪਿਆ ਜੀ। ਚੋਟੀ ਤੋਂ ਆਵਾਜ਼ਾਰ ਹੋਣ ਵਾਲੀ ਗੱਲ ਹੈ ਇਸ ਟਾਈਮ ਤੇ ਜੀ। ਤੇ ਅੱਜ 5 ਦਿਨ ਹੋ ਗਏ, 6 ਦਿਨ ਹੋ ਗਏ ਤਕਰੀਬਨ, ਕੋਈ ਇਨਸਾਫ ਨਹੀਂ ਮਿਲਿਆ, ਕੋਈ ਮੇਰਾ ਕੰਮ ਨਹੀਂ ਚਾਲੂ ਸਟਾਰਟ ਹੋਇਆ ਅਜੇ ਤੱਕ।
ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾ ਨੂੰ ਪਰੌਂਠੇ ਖਵਾਉਣ ਵਾਲੇ ਨੌਜਵਾਨ ਵੀਰ ਦਵਿੰਦਰ ਸਿੰਘ ਦੇ ਉੱਪਰ ਕੇਸ ਦਰਜ ਕੀਤਾ ਗਿਆ ਤੇ ਇਸ ਨੌਜਵਾਨ ਵੀਰ ਦਵਿੰਦਰ ਸਿੰਘ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਕਿ 6 ਨੰਬਰ ਥਾਣੇ ਦੇ ਐਸਐਚਓ ਅਜੈਬ ਸਿੰਘ ਨੇ ਉਹਨਾਂ ਨੂੰ ਥਾਣੇ ਦੇ ਵਿੱਚ ਬੁਲਾ ਕੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਹੈ ਤੇ ਸਾਰੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਜਾ ਰਹੇ ਹੈ। ਤੇ ਕੀ ਮਾਮਲਾ ਹੈ, ਮੇਰੇ ਨਾਲ ਗੱਲਬਾਤ ਕਰਨ ਦੇ ਲਈ ਵੀਰ ਦਵਿੰਦਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਮਾਮਲਾ ਹੈ? ਤੁਹਾਡੇ ਵੱਲੋਂ ਕਪਿਲ ਸ਼ਰਮਾ ਨੂੰ ਇੱਕ ਦੇਰ ਰਾਤ ਪਰੌਂਠੇ ਖਵਾਏ ਗਏ ਸੀ, ਉਸ ਤੋਂ ਬਾਅਦ ਤੁਹਾਡੇ ਉੱਪਰ ਕੇਸ ਦਰਜ ਹੁੰਦਾ ਹੈ। ਕਿਸ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ ਗਿਆ ਤੁਹਾਡੇ ਖਿਲਾਫ?
ਰਾਤੀ ਪਰੌਂਠੇ ਖਵਾ ਰਿਹਾ ਸੀ ਜੀ, ਹੋਰ ਕੁਛ ਨਹੀਂ, ਮੈਂ ਕੋਈ ਮਾੜਾ ਕੰਮ ਨਹੀਂ ਕਰ ਰਿਹਾ ਸੀ। ਉਹਨਾਂ ਨੇ ਕੇਸ ਦਰਜ ਤਾਂ ਕੀਤਾ ਹੀ ਕੀਤਾ, ਨਾਲ ਕੁੱਟਮਾਰ ਕੀਤੀ ਜੀ 6 ਨੰਬਰ ਦੇ ਐਸਐਚਓ ਅਜੈਬ ਸਿੰਘ ਉਹਨਾਂ ਨਾਲ ਉਹਨਾਂ ਦੇ ਸਾਥੀਆਂ ਨੇ ਬੰਦ ਕਮਰੇ 'ਚ ਲਿਜਾ ਕੇ।
ਸਰ, ਜਦੋਂ ਤੁਹਾਡੇ ਕੋਲ ਐਸਐਚਓ ਅਜਾਇਬ ਸਿੰਘ ਤੁਹਾਡੇ ਕੋਲ ਪਹੁੰਚਦੇ ਨੇ ਤੇ ਕੀ ਗੱਲਬਾਤ ਹੁੰਦੀ ਹੈ ਉਸ ਦੌਰਾਨ? ਕਦੋਂ ਉਹ ਆਏ ਸੀਗੇ, ਉਸ ਦਿਨ ਦੀ ਵਿੱਚ ਥੋੜੀ ਜਾਣਕਾਰੀ ਦਿਓ।
ਰਾਤੀ 12:30 ਨੀਅਰ ਅਬਾਊਟ ਆਏ ਸੀਗੇ ਤੇ ਉਹਨਾਂ ਨੇ 2 ਮਿੰਟ ਦਾ ਵੀ ਨਹੀਂ ਟਾਈਮ ਦਿੱਤਾ। ਖਿੱਚ ਧਰੂ ਕਰਕੇ ਜੀ, ਜਿੱਦਾਂ ਕੋਈ ਗੈਂਗਸਟਰ ਨਾਲ ਮਾੜੇ ਤੋਂ ਮਾੜਾ ਵਿਵਹਾਰ ਨਹੀਂ ਹੁੰਦਾ, ਜਿੱਦਾਂ ਦਾ ਮੇਰੇ ਨਾਲ ਉਹਨਾਂ ਨੇ ਕੀਤਾ ਜੀ। ਤੁਸੀਂ ਫੁਟੇਜ ਕਢਾ ਸਕਦੇ ਹੋ ਜੀ।
ਸਰ, ਤੁਸੀਂ ਸੀਸੀਟੀਵੀ ਕਢਵਾਏ ਹੈ, ਤੁਸੀਂ ਕੋਈ ਅੱਗੇ ਸਬੂਤ ਦਿੱਤੇ? ਕਿਉਂਕਿ ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਬਾਅਦ ਦੇ ਵਿੱਚ ਡੀਸੀ ਦਫ਼ਤਰ ਵੀ ਤੁਸੀਂ ਗਏ ਸੀਗੇ, ਤਾਂ ਤੁਸੀਂ ਕੋਈ ਸੀਸੀਟੀਵੀ ਆਪਣੇ ਪੱਧਰ ਤੇ ਕਢਵਾਇਆ?
ਨਹੀਂ, ਮੈਂ ਨਹੀਂ ਕਢਵਾਏ ਜੀ, ਕਿਉਂਕਿ ਉਹ ਇਲਾਕੇ ਦਾ ਐਸਐਚਓ ਉਸੇ ਇਲਾਕੇ ਦਾ ਜਿੱਥੇ ਮੈਂ ਲਾ ਰਿਹਾ ਸੀ ਸਟਾਲ ਜੀ ਛੋਟਾ ਜਿਹਾ, ਤੇ ਮੇਰੇ ਕੋਲ ਇੰਨੀ ਪਾਵਰ ਨਹੀਂ ਉਸ ਬੰਦੇ ਕੋ, ਮਤਲਬ ਮੌਜੂਦਾ ਐਸਐਚਓ ਤੋਂ ਉਹ ਆਪਣੇ ਏਰੀਏ ਵਿੱਚੋਂ ਇਹ ਮੈਨੂੰ ਫੁਟੇਜ ਨਹੀਂ ਕਢਾਉਣ ਦੇਗਾ।
ਜੀ।
ਸਰ, 29 ਤਰੀਕ ਨੂੰ ਕਪਿਲ ਸ਼ਰਮਾ ਤੁਹਾਡੇ ਕੋਲ ਆਉਂਦੇ ਨੇ ਤਾਂ 30 ਤਰੀਕ ਨੂੰ ਇਹ ਸਾਰਾ ਵਾਕਿਆ ਵਾਰਦਾਤ ਜਿਹੜੀ ਸਾਰੀ ਵਾਕਿਆ ਵਾਪਰਦਾ ਹੈ, ਤਾਂ ਉਦੋਂ ਤੁਹਾਨੂੰ ਕੀ ਕਿਹਾ ਗਿਆ ਕਿ ਕਿਹਨਾਂ ਵੱਲੋਂ ਕੰਪਲੇਂਟ ਕਰਵਾਈ ਹੈ, ਕੀ FIR ਹੋਈ ਹੈ, ਉਸ ਬਾਰੇ ਕੋਈ ਜਾਣਕਾਰੀ ਦਿੱਤੀ ਗਈ?
ਕੋਈ ਜਾਣਕਾਰੀ ਨਹੀਂ ਦਿੱਤੀ ਜੀ, ਸਿੱਧਾ ਕੇਸ ਪਾ ਕੇ ਕੁੱਟਮਾਰ ਕੀਤੀ ਗਈ। 4 ਘੰਟੇ ਮੈਨੂੰ ਥਾਣੇ 'ਚ ਰੱਖਿਆ ਗਿਆ, ਬੜੀ ਤਸ਼ੱਦਦ ਕੀਤੀ ਮੇਰੇ ਨਾਲ ਜੀ।
ਜੀ, ਥਾਣੇ ਦੇ ਵਿੱਚ ਕੋਈ ਪੁੱਛਗਿੱਛ ਵੀ ਕੀਤੀ ਗਈ ਤੁਹਾਡੇ ਕੋਲੋਂ?
ਨਹੀਂ, ਕੋਈ ਪੁੱਛਗਿੱਛ ਨਹੀਂ ਜੀ, ਬਸ ਘਰਦਿਆਂ ਦੇ ਨਾਮ ਪੁੱਛਿਆ ਸੀਗਾ ਤੇ ਮੇਰਾ ਆਪਣਾ ਨਾਮ ਵਗੈਰਾ ਤੇ ਹਾਊਸ ਨੰਬਰ ਵਗੈਰਾ।
ਕਾਰਨ ਦੱਸਿਆ ਗਿਆ ਕਿ ਕੀ ਕਾਰਨ ਰਹੇ ਨੇ ਤੁਹਾਡੇ ਉੱਪਰ ਕੇਸ ਦਰਜ ਕੀਤਾ ਹੈ?
ਕਾਰਨ ਰਾਤੀ ਮਿਹਨਤ ਕਰ ਰਿਹਾ ਜੀ, ਉਹ ਇਹਨਾਂ ਨੂੰ ਚੁੱਭਦਾ ਹਾਂਜੀ। ਤੇ ਮੇਰੇ ਕੋਲ ਪਿਛਲੇ ਦਿਨ ਕਪਿਲ ਸ਼ਰਮਾ ਜੀ ਆਏ ਸੀ, ਨਾਲ ਹੋਰ ਵੀ ਮੇਰੇ ਕੋਲ ਅਦਾਕਾਰ ਆਉਂਦੇ ਰਹਿੰਦੇ ਨੇ, ਜਿੱਦਾਂ ਕਿ ਪਤੀਲਾ ਜੀ ਹੋਣੇ, ਹਾਂਜੀ, ਗੁਰਲੇਜ ਅਖਤਰ ਮੈਮ ਹੋਣੇ ਆਉਂਦੇ ਰਹਿੰਦੇ ਮੇਰੇ ਕੋਲ ਅਕਸਰ।
ਜੀ, ਇੱਕ DC ਸਾਹਿਬ ਦੇ ਵੱਲੋਂ ਬੀਤੇ ਦਿਨ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ ਕੁਝ ਕੁ ਮਹੀਨਿਆਂ ਦੇ ਲਈ। ਉਹਨਾਂ ਦੇ ਵੱਲੋਂ ਇੱਥੇ ਕਿਹਾ ਗਿਆ ਸੀ ਕਿ ਜਿਹੜੇ ਰੈਸਟੋਰੈਂਟ ਨੇ ਜਾਂ ਜੋ ਵੀ ਕਾਰਟ ਵਗੈਰਾ ਨੇ, ਉਹ 11:30 ਵਜੇ ਬੰਦ ਹੋ ਜਾਣ। ਤੁਸੀਂ ਕੋਈ ਸਪੈਸ਼ਲ ਪਰਮਿਸ਼ਨ ਲਈ ਸੀ ਕਿ ਤੁਸੀਂ ਦੇਰ ਰਾਤ ਉੱਥੇ ਆਪਣੀ ਰੇਹੜੀ ਲਗਾਉਂਦੇ ਸੀਗੇ?
ਮੈਂ DC ਸਾਹਿਬ ਕੋ ਪਰਮਿਸ਼ਨ ਲਿੱਤੀ ਸੀ ਜੀ, ਵਰਬਲੀ ਪਰਮਿਸ਼ਨ ਲਿੱਤੀ ਸੀ, ਰਿਟਨ ਨਹੀਂ ਲੈ ਸਕਿਆ, ਉਹ ਮੇਰੀ ਗਲਤੀ ਹੈ ਜੀ।
ਜੀ ਸਰ, ਜਦੋਂ ਕਪਿਲ ਸ਼ਰਮਾ ਤੁਹਾਡੇ ਕੋਲ ਆਉਂਦੇ ਨੇ ਉਦੋਂ ਕਿੰਨਾ ਸਮਾਂ ਸੀਗਾ ਤੇ ਤੁਸੀਂ ਉਹਦਾ ਤੁਹਾਡੀ ਕਾਰਟ ਦਾ ਸਮਾਂ ਕੀ ਰਹਿੰਦਾ ਹੈ?
ਰਾਤੀ 10:30 ਤੋਂ ਲੈ ਕੇ ਮਾਰਨਿੰਗ 5 ਵਜੇ ਤੱਕ ਮੈਂ ਪਰੌਂਠੇ ਉੱਥੇ ਤੇ ਨਾਲ ਚਾਹ ਦਿੰਦਾ ਜੀ।
ਜੀ,
ਮਾਰਨਿੰਗ 5 ਵਜੇ ਤੱਕ।
ਤੁਹਾਡੇ ਇੱਕ ਕਾਰਟ ਦਾ ਫੇਮਸ ਮਸ਼ਹੂਰ ਹੈ ਹਾਰਟ ਅਟੈਕ ਵਾਲਾ ਪਰੌਂਠਾ, ਖਾਸ ਕਰ ਉਸ ਦੀ ਹੀ ਤਾਰੀਫ ਸੁਣ ਕੇ ਕਪਿਲ ਸ਼ਰਮਾ ਉੱਥੇ ਪਹੁੰਚੇ ਸੀਗੇ, ਹੋਰ ਵੀ ਕਈ ਵੱਡੇ ਵੱਡੇ ਸੈਲੀਬ੍ਰਿਟੀਜ਼ ਆਉਂਦੇ ਨੇ। ਤੁਹਾਨੂੰ ਲੱਗਦਾ ਕਿ ਤੁਹਾਡੇ ਫੇਮ ਹੋਣ ਦੇ ਨਾਲ, ਤੁਹਾਡੀ ਕਿਸੇ ਜਦੋਂ ਤੁਸੀਂ ਫੇਮਸ ਹੋ ਰਹੇ ਸੀਗੇ, ਲੋਕਾਂ ਦੇ ਜ਼ਿਹਨ ਦੇ ਵਿੱਚ ਤੁਹਾਡੀ ਇੱਕ ਇਮੇਜ ਬਣ ਰਹੀ ਸੀ, ਇਸ ਦੇ ਕਾਰਨ ਤੁਹਾਡੇ ਉੱਪਰ ਕੇਸ ਦਰਜ ਹੋਇਆ? ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਹੈ?
ਇਹ ਤਾਂ ਹੀ ਹੋਇਆ ਜੀ, ਇਹਨਾਂ ਕੋ ਨਹੀਂ ਹਜਮ ਹੁੰਦਾ ਜੀ ਕਿ ਇਹ ਮੁੰਡਾ Punjabi ਬੰਦਾ ਚੜ੍ਹਦਾ ਕਿੱਦਾਂ ਪਿਆ ਜੀ।
ਜੀ ਸਰ, ਕਿੰਨਾ ਸਮਾਂ ਹੋ ਚੁੱਕਿਆ ਸੀ ਤੁਹਾਨੂੰ ਉੱਥੇ ਕਾਰਟ ਲਗਾਉਂਦਿਆਂ?
ਤਕਰੀਬਨ 3 ਮਹੀਨੇ ਹੋ ਗਏ ਗੁਰੂ ਮਹਾਰਾਜ ਦੀ ਕਿਰਪਾ ਨਾਲ ਜੀ।
ਜੀ, ਉਸ ਤੋਂ ਪਹਿਲਾਂ ਤੁਸੀਂ ਕੀ ਕਰਦੇ ਸੀ, ਪਰਿਵਾਰ ਦਾ ਕੀ ਬਿਜ਼ਨਸ ਸੀਗਾ?
ਮੇਰਾ ਡੇਅਰੀ ਪ੍ਰੋਡਕਟਸ ਦਾ ਕੰਮ ਸੀ ਜੀ, ਬਹੁਤ ਅੱਛਾ ਕੰਮ ਸੀ, ਵਾਹਿਗੁਰੂ ਜੀ ਦੀ ਬਹੁਤ ਕਿਰਪਾ ਸੀ। ਥੋੜ੍ਹਾ ਡੋਲ ਗਿਆ ਮਤਲਬ ਤੇ ਕੰਮ ਥੋੜ੍ਹਾ ਜ਼ਿਆਦਾ ਖਰਾਬੀ ਹੋ ਗਈ ਸੀ। ਉਸ ਤੋਂ ਬਾਅਦ ਮੈਂ ਸੋਚਿਆ ਬਾਹਰ ਜਾਣ ਦਾ, ਮੈਂ ਕਿਹਾ ਬਾਹਰ ਕੀ ਜਾਣਾ ਤੇ ਇੱਥੇ ਹੀ ਮਿਹਨਤ ਕਰ ਲੈਂਦੇ। ਇੱਥੇ ਮਿਹਨਤ ਕਰਨ ਦੀ ਕੋਸ਼ਿਸ਼ ਕੀਤੀ, ਵਾਹਿਗੁਰੂ ਨੇ ਜੇ ਕੰਮ ਚਲਾਤਾ ਤੇ ਇਹਨਾਂ ਨੂੰ ਪਚਿਆ ਨਹੀਂ ਇਸ ਚੀਜ਼।
ਜੀ, ਇੱਥੇ ਤੁਹਾਨੂੰ 3 ਮਹੀਨੇ ਹੋ ਗਏ ਸੀਗੇ ਆਪਣਾ ਇੱਕ ਕਾਰਟ ਚਲਾਉਂਦੇ, ਕਾਫੀ ਫੇਮਸ ਵੀ ਤੁਸੀਂ ਹੋ ਰਹੇ ਸੀ, ਵੱਡੇ ਵੱਡੇ ਸੈਲੀਬ੍ਰਿਟੀਜ਼ ਤੁਹਾਡੇ ਕੋਲ ਪਹੁੰਚ ਰਹੇ ਸੀਗੇ ਤੇ ਹੁਣ ਤੁਹਾਡੇ ਉੱਪਰ ਕੇਸ ਦਰਜ ਹੋ ਚੁੱਕਿਆ। ਉਸ ਤੋਂ ਬਾਅਦ ਤੁਸੀਂ ਕੋਈ ਆਪਣੀ ਲਗਾਈ ਹੈ ਰੇਹੜੀ ਵਗੈਰਾ ਮੁੜ ਉਸ ਤੋਂ ਬਾਅਦ?
ਮੇਰਾ ਸਟਾਲ ਤੇ ਸਾਰਾ ਸਮਾਨ ਥਾਣੇ 'ਚ ਪਿਆ 6 ਨੰਬਰ 'ਚ, SHO Ajaib Singh ਹੋਣਾ ਕੋਲ, ਤੇ ਮੇਰੇ 'ਤੇ ਕੇਸ ਦਰਜ ਕਰ ਦਿੱਤਾ ਜਾਂਦਾ, ਕੁੱਟਮਾਰ ਹੁੰਦੀ ਹੈ, ਨਾ ਕੋਈ ਅੱਜ ਤੱਕ 5 ਦਿਨ ਹੋ ਗਏ ਕੋਈ ਨਹੀਂ ਇਨਸਾਫ ਮਿਲਿਆ ਜੀ।
ਤੇ ਤੁਹਾਡਾ ਜਿਹੜਾ ਸਮਾਨ ਵਗੈਰਾ ਉਹ ਫਿਲਹਾਲ ਪੁਲਿਸ ਦੇ ਕਬਜ਼ੇ ਹੇਠ ਹੈ, ਉਹ ਵੀ ਨਹੀਂ ਛਡਾਇਆ ਗਿਆ?
ਨਹੀਂ ਜੀ ਨਹੀਂ।
ਜੀ, ਤੁਸੀਂ ਡੀਸੀ ਦਫ਼ਤਰ ਗਏ ਸੀ ਆਪਣੀ ਦਰਖਾਸਤ ਲੈ ਕੇ ਬੀਤੇ ਦਿਨੀ, ਡੀਸੀ ਸਾਹਿਬ ਦੇ ਨਾਲ ਕੀ ਗੱਲਬਾਤ ਹੋਈ, ਉਹਨਾਂ ਦੇ ਵੱਲੋਂ ਕੀ ਕਿਹਾ ਗਿਆ?
ਡੀਸੀ ਸਾਹਿਬ ਨਾਲ ਮੇਰੀ ਕੋਈ ਮੁਲਾਕਾਤ ਨਹੀਂ ਹੋਈ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੋਈ ਮਿਲਣ ਦੀ ਕੋਸ਼ਿਸ਼, ਮੈਂ ਬੜੀ ਵਾਰੀ ਗਿਆ ਉਹਨਾਂ ਕੋਲ ਡੀਸੀ ਸਾਹਿਬ ਨੂੰ ਮਿਲਣ, ਪਰ ਉਹਨਾਂ ਨੇ ਮੈਨੂੰ ਮਤਲਬ ਨਹੀਂ ਮਿਲੇ ਮੈਨੂੰ।
ਜੀ, ਕਮਿਸ਼ਨਰ ਸਾਹਿਬ ਦੇ ਕੋਲ ਜਾਣ ਦੇ ਲਈ ਤੁਸੀਂ ਕੋਸ਼ਿਸ਼ ਕੀਤੀ, ਦਰਖਾਸਤ ਦਿੱਤੀ ਕਿ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕੇ, ਜਿਹੜੇ ਉਹਨਾਂ ਦੇ ਉੱਪਰ ਐਸਐਚਓ ਦੇ ਉੱਪਰ ਨੇ, ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕੇ, ਸ਼ਿਕਾਇਤ ਦਿੱਤੀ ਜਾ ਸਕੇ ਕਿ ਤੁਹਾਡੇ ਨਾਲ ਥਾਣੇ ਅੰਦਰ ਕੁੱਟਮਾਰ ਹੋਈ ਹੈ?
ਕਮਿਸ਼ਨਰ ਸਾਹਿਬ ਕੋਲ ਵੀ ਗਿਆ ਸੀ ਜੀ ਮੈਂ, ਉਹਨਾਂ ਨੇ ਸੁਣਿਆ, ਮੈਂ ਦੱਸਿਆ ਉਹਨੂੰ ਮੇਰੇ ਨਾਲ ਕੁੱਟਮਾਰ ਹੋਈ, ਨਾਲ ਕੇਸ ਦਰਜ ਹੋਇਆ। ਮੈਂ ਪਰੌਂਠੇ ਵੇਚ ਰਿਹਾ ਸੀ, ਕਿਹੜਾ ਮਾੜਾ ਕੰਮ ਕਰ ਰਿਹਾ ਸੀ? Jalandhar ਸ਼ਹਿਰ ਦੇ ਵਿੱਚ ਹੋਰ ਵੀ ਬੜੀਆਂ ਥਾਵਾਂ ਖੁੱਲ੍ਹ ਰਹੀਆਂ ਖਾਣ ਪੀਣ ਦੀਆਂ ਪੂਰੀ ਰਾਤ, ਇਹ ਮੈਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਜੀ?
ਜੀ,
ਨਾਲ ਦੀ ਨਾਲ ਇੰਨੇ ਇੰਨੇ ਮਾੜੇ ਕੰਮ Jalandhar ਸ਼ਹਿਰ ਵਿੱਚ ਹੋ ਰਹੇ, ਜਿੱਦਾਂ ਕਿ ਮਸਾਜ ਸੈਂਟਰ ਹੈ, ਸੱਟਾਬਾਜੀ, ਜੂਆ ਹੈ, ਇਲੀਗਲ ਦਾਰੂ ਹੈ ਜੀ, ਚਿੱਟਾ ਵੇਚ ਰਿਹਾ ਥਾਂ ਥਾਂ, ਮਾੜੇ ਕੰਮ ਹੋ ਰਹੇ ਜੀ, ਤੇ ਮੈਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਜੇ ਪੁਲਿਸ, ਜੇ ਡੀਸੀ ਸਾਹਿਬ ਦੇ ਜਾਂ ਕਮਿਸ਼ਨਰ ਸਾਹਿਬ ਦੇ ਹੁਕਮ ਨੇ, ਮਾੜੇ ਕੰਮ ਬੰਦ ਕਰੋ ਸਭ ਤੋਂ ਪਹਿਲੇ। ਕਿਸੇ ਦੀ ਰੋਟੀ ਕਿਉਂ ਖਿੱਚ ਰਹੇ ਹੋ? ਕਿਸੇ ਦਾ ਘਰ ਦੀ ਰੋਟੀ ਕਿਉਂ ਬੰਦ ਕਰਾ ਰਹੇ ਹੋ ਤੁਸੀਂ? ਅੱਜ 5 ਦਿਨ ਹੋ ਗਏ ਮੇਰੇ ਘਰ ਦੀ ਰੋਟੀ ਇਹਨਾਂ ਨੇ, ਐਸਐਚਓ ਅਜੈਬ ਸਿੰਘ ਉਹਨਾਂ ਨੇ, ਪੁਲਿਸ ਵਾਲਿਆਂ ਨੇ ਬੰਦ ਕਰਾਈ ਹੋਈ ਹੈ ਜੀ।
ਸਰ, ਕਮਿਸ਼ਨਰ ਸਾਹਿਬ ਨੇ ਤੁਹਾਡੇ ਨਾਲ ਗੱਲਬਾਤ ਜਦੋਂ ਕੀਤੀ ਤਾਂ ਕੀ ਆਸ਼ਵਾਸਨ ਦਿੱਤਾ, ਕਾਰਵਾਈ ਦੀ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਨਹੀਂ ਜੀ, ਪੁਲਿਸ ਉੱਪਰ ਕੀ ਕਾਰਵਾਈ ਕਰਨੀ? ਮੈਂ ਤਾਂ ਸੀਐਮ ਭਗਵੰਤ ਸਿੰਘ ਮਾਨ ਸਾਹਿਬ ਨੂੰ ਦੋ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਮੈਂ ਉੱਥੇ ਰਾਤੀ 10:30 ਤੋਂ ਲੈ ਕੇ ਮਾਰਨਿੰਗ 5 ਵਜੇ ਤੱਕ 5 ਡਿਗਰੀ ਟੈਂਪਰੇਚਰ ਵਿੱਚ ਪਰੌਂਠੇ ਲਾ ਰਿਹਾ ਸੀ, ਮੈਨੂੰ ਵੇਚਣ ਤੋਂ ਜੀ। ਤੇ ਮੈਨੂੰ ਇਹ ਜਿਹੜਾ ਐਸਐਚਓ ਅਜੈਬ ਸਿੰਘ ਉਹਨਾਂ ਨੇ ਕੁੱਟਮਾਰ ਕੀਤੀ ਜੀ, ਤੇ ਉਹਨਾਂ ਉੱਪਰ ਕਾਰਵਾਈ ਕੀਤੀ ਜਾਵੇ, ਪਲੱਸ ਉਹਨਾਂ ਨੂੰ ਇਸ ਮੌਕੇ ਤੇ ਹੀ ਕੱਢਿਆ ਜਾਵੇ ਆਪਣੀ ਡਿਊਟੀ ਤੋਂ।
ਸਰ, ਤੁਸੀਂ ਮਿਹਨਤ ਕਰ ਰਹੇ ਸੀਗੇ ਆਪਣੀ, ਉੱਥੇ ਦੇਰ ਰਾਤ ਵੀ ਤੁਸੀਂ ਆਪਣੀ ਪਰਾਂਠੇ ਲਗਾਉਂਦੇ ਹੁੰਦੇ ਸੀਗੇ। ਪਰਿਵਾਰ ਦੇ ਵਿੱਚ ਤੁਹਾਡਾ ਕਹਿਣਾ ਕਿ ਪਹਿਲਾਂ ਜੋ ਬਿਜ਼ਨਸ ਸੀਗਾ ਉਹ ਖਤਮ ਹੋ ਚੁੱਕਿਆ ਸੀ ਤੇ ਇਸ ਬਿਜ਼ਨਸ ਦੀ ਸ਼ੁਰੂਆਤ ਤੁਹਾਡੇ ਵੱਲੋਂ ਕੀਤੀ। ਅੱਜ ਤਕਰੀਬਨ 5 ਦਿਨ ਹੋ ਗਏ ਨੇ, ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ, ਕਿਸ ਦੇ ਉੱਪਰ ਕਮਾਈ ਹੈ? ਕਿਉਂਕਿ ਕਮਾਈ ਤਾਂ ਤੁਹਾਡੇ ਸਿਰੋਂ ਚੱਲ ਰਹੀ ਸੀ ਕਿਉਂਕਿ ਤੁਸੀਂ ਉੱਥੇ ਰੇਹੜੀ ਲਗਾਉਂਦੇ ਸੀਗੇ, ਤਾਂ ਹੁਣ ਉਹ ਖਤਮ ਹੋ ਚੁੱਕਿਆ, ਬੰਦ ਹੋ ਚੁੱਕਿਆ, ਤਾਂ ਫਿਰ ਅਗਲੀ ਕਾਰਵਾਈ ਤੁਹਾਡੀ ਕੀ ਹੈ?
ਕੋਈ ਨਹੀਂ ਜੀ, ਬਿਜ਼ਨਸ ਇਹਨਾਂ ਨੇ ਬੰਦ ਕਰਾਤਾ, ਕੰਮ ਖਤਮ ਹੋ ਗਿਆ ਜੀ ਟੋਟਲੀ। ਰੋਟੀ ਤੋਂ ਆਵਾਜ਼ਾਰ ਹੋਣ ਵਾਲੀ ਗੱਲ ਹੈ ਇਸ ਟਾਈਮ ਤਾਂ ਜੀ। ਤੇ ਅੱਜ 5 ਦਿਨ ਹੋ ਗਏ, 6 ਦਿਨ ਹੋ ਗਏ ਤਕਰੀਬਨ, ਕੋਈ ਇਨਸਾਫ ਨਹੀਂ ਮਿਲਿਆ, ਕੋਈ ਮੇਰਾ ਕੰਮ ਨਹੀਂ ਚਾਲੂ ਸਟਾਰਟ ਹੋਇਆ ਹਜੇ ਤੱਕ ਜੀ।
ਸਰ, ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀਗੀ, ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਕੋਈ ਤੁਹਾਡੇ ਨਾਲ, ਜਿਹੜਾ ਤੁਹਾਡੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਕਿ ਐਸਐਚਓ ਨੇ ਤਸ਼ੱਦਦ ਕੀਤਾ ਸੀ ਥਾਣੇ ਦੇ ਵਿੱਚ, ਤੁਹਾਡੇ ਨਾਲ ਕੋਈ ਗੱਲਬਾਤ ਹੋਈ? ਕਿਸੇ ਅਧਿਕਾਰੀ ਨੇ ਕੋਈ ਤੁਹਾਨੂੰ ਆਸ਼ਵਾਸਨ ਦਿੱਤਾ ਹੋਵੇ ਕਾਰਵਾਈ ਦਾ, ਕੋਈ ਗੱਲਬਾਤ ਦੇ ਲਈ ਸੁਨੇਹਾ ਆਇਆ ਕਿਤੋਂ?
ਨਹੀਂ ਜੀ ਨਹੀਂ, ਅਫਸਰ ਨੇ ਅਫਸਰ ਉੱਪਰ ਕਾਹਦੀ ਕਾਰਵਾਈ ਕਰਨੀ ਜੀ? ਤੇ ਹਜੇ ਤੱਕ ਮੈਨੂੰ ਕੋਈ ਮਤਲਬ ਨਹੀਂ ਮਿਲਿਆ ਹਜੇ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ।
Thank you.
ਤੇ ਇਹ ਸਰਦਾਰ ਜੀ ਵੀਰ ਦਵਿੰਦਰ ਸਿੰਘ, ਜੋ ਕਿ ਆਪਣੀ ਪਰੌਂਠਿਆਂ ਦੀ ਕਾਰਟ ਲਗਾਉਂਦੇ ਸੀ, ਹਾਰਟ ਅਟੈਕ ਵਾਲਾ ਪਰੌਂਠਾ ਇਹਨਾਂ ਦਾ ਕਾਫੀ ਫੇਮਸ ਸੀਗਾ ਤੇ ਦੇਰ ਰਾਤ ਕਪਿਲ ਸ਼ਰਮਾ ਇਹਨਾਂ ਦੇ ਕਾਰਟ ਦੇ ਉੱਪਰ ਖਾਣਾ ਖਾਣ ਦੇ ਲਈ ਆਉਂਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਉੱਪਰ ਕੇਸ ਦਰਜ ਹੁੰਦਾ ਹੈ। ਇਲਜ਼ਾਮ ਇਹਨਾਂ ਦੇ ਉੱਪਰ ਇਹ ਲੱਗਿਆ ਕਿ ਇਹਨਾਂ ਨੇ ਦੇਰ ਰਾਤ ਡੀਸੀ ਸਾਹਿਬ ਦੇ ਆਰਡਰਾਂ ਦੇ ਖਿਲਾਫ ਜਾ ਕੇ ਆਪਣਾ ਕਾਰਟ ਲਗਾਇਆ। ਹਾਲਾਂਕਿ ਇਹਨਾਂ ਦੇ ਵੱਲੋਂ ਹੁਣ ਇਲਜ਼ਾਮ ਲਗਾਇਆ ਜਾ ਰਿਹਾ ਹੈ ਐਸਐਚਓ ਅਜਾਇਬ ਸਿੰਘ ਦੇ ਉੱਪਰ ਕਿ ਉਹਨਾਂ ਦੇ ਵੱਲੋਂ ਇਹਨਾਂ ਦੀ ਰੇਹੜੀ ਦੇ ਉੱਪਰ ਆ ਕੇ ਰੇਹੜੀ ਦੇ ਉੱਪਰ ਭੰਨਤੋੜ ਕੀਤੀ ਗਈ ਹੈ, ਰੇਹੜੀ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਹੈ ਤੇ ਇਹਨਾਂ ਦੇ ਨਾਲ ਥਾਣੇ ਦੇ ਵਿੱਚ 4 ਘੰਟੇ ਬਿਠਾ ਕੇ ਕੁੱਟਮਾਰ ਕੀਤੀ ਹੈ। ਅਜਿਹੇ ਇਲਜ਼ਾਮ ਇਹਨਾਂ ਦੇ ਵੱਲੋਂ ਲਗਾਏ ਜਾ ਰਹੇ ਹੈ। ਹਾਲਾਂਕਿ ਇਹ ਸਾਰੇ ਇਲਜ਼ਾਮ ਨੇ, ਇਹਨਾਂ ਇਲਜ਼ਾਮਾਂ ਦੇ ਉੱਪਰ ਐਸਐਚਓ ਅਜਾਇਬ ਸਿੰਘ ਜਾਂ ਫਿਰ ਕੋਈ ਹੋਰ ਪੁਲਿਸ ਅਫਸਰ ਕੀ ਕੁਝ ਜਾਣਕਾਰੀ ਦਿੰਦੇ ਆ, ਉਹ ਆਪਣਾ ਪੱਖ ਕੀ ਰੱਖਦੇ ਆ, ਉਹ ਵੇਖਣਾ ਹੋਵੇਗਾ। ਹਾਲਾਂਕਿ ਇਲਜ਼ਾਮ ਇਹਨਾਂ ਦੇ ਵੱਲੋਂ ਗੰਭੀਰ ਲਗਾਏ ਜਾ ਰਹੇ ਹੈ ਕਿ ਥਾਣੇ ਦੇ ਵਿੱਚ ਇਹਨਾਂ ਨੂੰ ਬੁਲਾ ਕੇ ਇਹਨਾਂ ਦੇ ਉੱਪਰ ਤਸ਼ੱਦਦ ਕੀਤਾ ਗਿਆ, ਇਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਆਂਚਲ ਚੱਡਾ, Punjabbulletin, Jalandhar.